ਮੈਂ ਬਣਾਉਂਦਾ ਰਹਿੰਦਾ ਸੀ, ਮੈਨੂੰ ਲੋਕੀ ਕਹਿੰਦੇ ਸੀ ਇਹ ਤੇਰੇ ਕੋਲ ਨਹੀਂ ਬਣਨਾ, ਤੇਰੇ ਕੋਲ ਨਹੀਂ ਬਣਨਾ।
ਅੱਛਾ।
ਮੈਂ ਕਿਹਾ ਹੁਣ ਤੁਸੀਂ ਕਹਿ ਤਾ ਤਾਂ ਮੈਂ ਕਰਕੇ ਵਿਖਾਊਂਗਾ ਜ਼ਰੂਰ।
ਅੱਛਾ।
ਕਹਿੰਦੀ ਆ ਵਿਚਾਰ ਆਪਣੇ ਮਿਲਦੇ ਨਹੀਂ, ਤੂੰ ਕਹਿੰਦੀ ਆ ਕਰ ਲਈ ਦਿਲਾਂ ਤੇ ਸਾਈਨ ਕੁੜੇ। ਵਿਚਾਰ ਆਪਣੇ ਮਿਲਦੇ ਨਹੀਂ, ਤੂੰ ਕਹਿੰਦੀ ਆ ਕਰ ਲਈ ਦਿਲਾਂ ਤੇ ਸਾਈਨ ਕੁੜੇ। ਤੂੰ ਸੁਣਦੀ ਗਾਣੇ ਲੌਂਡਿਆਂ ਦੇ, ਅਸੀਂ ਸਿੱਧੂ ਮੂਸੇਵਾਲੇ ਦੇ ਫੈਨ ਕੁੜੇ।
ਕੀ ਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਕੀ ਹੈ?
ਜੀ ਮੇਰਾ ਨਾਮ ਗੁਰਕਿਰਤ ਸਿੰਘ ਹੈ ਜੀ।
ਅੱਛਾ, ਤੇ ਪਿੰਡ ਕਿਹੜਾ ਹੈ?
ਜੀ ਪਿੰਡ ਗੁੱਦੜ ਭੈਣੀ ਜੀ, ਬਾਰਡਰ ਦੀ ਪੱਟੀ ਦੇ ਉੱਤੇ।
ਅੱਛਾ।
ਫਾ- ਜ਼ਿਲ੍ਹਾ fazilka ਜੀ, ਤਹਿਸੀਲ ਵੀ fazilka ਜੀ।
ਠੀਕ ਹੈ। ਠੀਕ ਹੈ, ਤੇ ਸਕੂਲ ਦਾ ਕੀ ਨਾਮ ਹੈ?
ਸਕੂਲ ਦਾ New Sachin Senior Secondary School, Mandi Ladhuka ਵਿੱਚ।
ਅੱਛਾ, ਤੇ ਕਿਹੜੇ ਕਿਹੜੇ ਸ਼ੌਂਕ ਨੇ ਤੁਹਾਨੂੰ?
ਜੀ ਬਹੁਤ ਸ਼ੌਂਕ ਆ ਆਪਣੇ ਤਾਂ।
ਕਿਹੜੇ ਕਿਹੜੇ?
ਜੀ ਡਰਾਇੰਗ ਵੀ ਕਰ ਲੈਂਦੇ ਹਾਂ, ਗਾ ਵੀ ਲੈਂਦੇ ਹਾਂ।
ਅੱਛਾ, ਗਾ ਵੀ ਲੈਂਦੇ?
ਹਾਂਜੀ।
ਤੇ ਕੀ ਗਾਉਂਦੇ?
ਹਾਂਜੀ, ਗਾਣੇ ਗਾ ਲਈਏ।
ਪਹਿਲਾਂ ਤਾਂ ਗਾਣਾ ਹੀ ਸੁਣਾਓ ਸਾਨੂੰ।
ਜੀ ਕਿਹੜਾ?
ਤੁਹਾਡੀ ਮਨਪਸੰਦ ਦਾ।
ਜੀ ਮੇਰੀ ਪਸੰਦ ਤਾਂ ਬਹੁਤ ਆ ਜੀ।
ਕੋਈ ਇੱਕ ਹੋ ਜਾਏ ਜਿਹੜਾ ਬਿਲਕੁਲ ਦਿਲ ਦੇ ਕਰੀਬ ਹੈ।
ਜੀ ਚਲੋ ਸੁਣਾ ਦਿੰਦੇ ਹਾਂ।
ਸੁਣਾਓ ਜੀ।
ਉਹ ਜਦ ਜੂਨ ਮਹੀਨਾ ਚੜਿਆ ਸੀ, ਜਦ ਵੈਰੀ ਘਰੇ ਆ ਵੜਿਆ ਸੀ।
ਆਹਾ।
ਉਹ ਜਦ ਜੂਨ ਮਹੀਨਾ ਚੜਿਆ ਸੀ, ਜਦ ਵੈਰੀ ਘਰੇ ਆ ਵੜਿਆ ਸੀ, ਜਦ ਘੜਾ ਸਬਰ ਦਾ ਭਰਿਆ ਸੀ ਪਿਆ, ਪੱਗ ਦਾ ਪੇਚਾ ਟੋਪੀ ਨਾ।
ਅੱਛਾ।
ਅਸੀਂ ਕੌਮ ਨੂੰ ਕਰਦਾ ਲੀਡ ਪਿਆ, ਅਸੀਂ ਕੌਮ ਨੂੰ ਕਰਦਾ ਲੀਡ ਪਿਆ, ਹੱਥ ਧੀਰ ਤੇ ਲੀਡਰ, ਹੱਥ ਧੀਰ ਤੇ ਲੀਡਰ ਚੋਟੀ ਦਾ, ਹੱਥ ਧੀਰ ਤੇ ਲੀਡਰ ਚੋਟੀ ਦਾ। ਉਹ ਜਦ ਪੈ ਗਿਆ ਘੇਰਾ ਸ਼ੇਰਾਂ ਨੂੰ, ਉਹ ਜਦ ਪੈ ਗਿਆ ਘੇਰਾ ਸ਼ੇਰਾਂ ਨੂੰ, ਚਾ ਚੜ੍ਹ ਗਏ ਮਰਦ ਦਲੇਰਾਂ ਨੂੰ। ਜਿਹੜੇ ਹੋਣ ਚੋਟੀ ਦੇ ਪਲੇਅਰ, ਉਹਨਾਂ ਨੂੰ ਨੀ ਗੇਮ ਖੇਡਣੋਂ ਟੋਕੀਦਾ। ਅਸੀਂ ਕੌਮ ਨੂੰ ਕਰਦਾ ਲੀਡ ਪਿਆ, ਹੱਥ ਧੀਰ ਤੇ ਲੀਡਰ ਚੋਟੀ ਦਾ।
ਕੀ ਬਾਤ ਹੈ। ਇਹ ਕਿਹਨੇ ਲਿਖਿਆ ਗਾਣਾ ਜੀ, ਕਿਹਨੇ ਗਾਇਆ? ਨਹੀਂ ਪਤਾ, ਸੁਣਿਆ?
ਹਾਂਜੀ।
ਠੀਕ ਹੈ। ਅੱਛਾ ਜੀ, ਤੁਸੀਂ ਆ ਲਿਆਂਦਾ ਸਾਡੇ ਕੋਲ ਪੈਨਸਿਲ, ਸ਼ਾਰਪਨਰ, ਰਬੜ, ਇਹ ਕਿਸ ਕੰਮ ਵਾਸਤੇ?
ਇਹ ਜੀ ਹੁਣ ਅਸੀਂ ਤੁਹਾਨੂੰ ਡਰਾਇੰਗ ਕਰਕੇ ਵਿਖਾਵਾਂਗੇ।
ਅੱਛਾ, ਡਰਾਇੰਗ ਕਰਦੇ ਹੋ?
ਹਾਂਜੀ।
ਡਰਾਇੰਗ ਦਾ ਸ਼ੌਂਕ ਹੈ?
ਹਾਂਜੀ।
ਇਹ ਸਿੱਖਿਆ ਕਿੱਥੇ ਡਰਾਇੰਗ ਕਰਨਾ?
ਇਹ ਜੀ ਮੈਂ ਨਿੱਕਾ ਹੁੰਦਾ ਐਵੇਂ ਹੀ ਮੈਂ ਬਣਾਉਂਦਾ ਰਹਿੰਦਾ ਸੀ, ਮੈਨੂੰ ਲੋਕੀ ਕਹਿੰਦੇ ਸੀ ਇਹ ਤੇਰੇ ਕੋਲ ਨਹੀਂ ਬਣਨਾ, ਤੇਰੇ ਕੋਲ ਨਹੀਂ ਬਣਨਾ।
ਅੱਛਾ।
ਮੈਂ ਕਿਹਾ ਹੁਣ ਤੁਸੀਂ ਕਹਿ ਤਾ ਤਾਂ ਮੈਂ ਕਰਕੇ ਵਿਖਾਊਂਗਾ ਜ਼ਰੂਰ।
ਅੱਛਾ, ਮਤਲਬ ਜਿੱਦ ਜਿੱਦ ਹੈ ਪੂਰੀ।
ਹਾਂਜੀ।
ਕਿਹੜੇ ਬੰਦੇ ਨੇ ਕਿਹਾ ਕਿ ਹੁਣ ਨਹੀਂ ਹੋਣਾ?
ਇਹ ਜੀ ਮੇਰੇ ਘਰੋਂ ਵੀ ਬਹੁਤ ਕਹਿੰਦੇ ਸੀ, ਮੇਰਾ ਵੱਡਾ ਭਰਾ, ਛੋ- ਮੇਰੀ ਭੈਣ ਹਰਮਨ ਅਤੇ ਅਰਸ਼।
ਅੱਛਾ। ਕੀ ਨਾਮ ਉਹਦਾ? ਕਹਿੰਦੇ ਤੇਰੇ ਕੋਲ ਨਹੀਂ ਬਣਨਾ?
ਹਾਂਜੀ।
ਤੇ ਫਿਰ ਤੂੰ ਬਣਾਤਾ?
ਹਾਂਜੀ।
ਅੱਛਾ, ਮਤਲਬ ਪੱਕੀ ਜਿੱਦ ਜਿੱਦ ਦਾ ਮਾਲਕ ਹੈ।
ਹਾਂਜੀ।
ਕੀ ਬਣਾਇਆ ਫਿਰ ਉਦੋਂ?
ਸਿੱਧੂ ਮੂਸੇਵਾਲਾ ਜੀ।
ਫੋਟੋ?
ਹਾਂਜੀ।
ਤੇ ਹੁਣ ਬਣਾ ਦੇਂਗਾ?
ਹਾਂਜੀ, ਬਣਾ ਦਾਂਗੇ।
ਲੈ ਫਿਰ ਪੈਨਸਿਲ ਫੜ ਤੇ ਹੁਣ ਸਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਸਿੱਧੂ ਮੂਸੇਵਾਲੇ ਦੀ ਫੋਟੋ, ਜੋ ਕਿ ਛੋਟਾ ਜਿਹਾ ਸਾਡੇ ਕੋਲ ਕਲਾਕਾਰ ਪਹੁੰਚਿਆ, ਤਾਂ ਆਪਾਂ ਹੁਣ ਦੇਖਦੇ ਹਾਂ। ਜਿੱਦੀ ਬੜਾ ਕਹਿੰਦਾ ਜੀ। ਇਹ ਕਿੰਨੇ ਦੇਰ ਚ ਬਣ ਜੇਗੀ?
ਜੀ ਦੋ ਮਿੰਟਾਂ 'ਚ ਬਣ।
ਕਿਆ ਬਾਤ, ਦੋ ਮਿੰਟਾਂ ਚ।
ਨਹੀਂ, ਚਿੱਤਰਕਾਰੀ ਤੋਂ ਇਲਾਵਾ ਹੋਰ ਵੀ ਸ਼ੌਂਕ ਹੈ?
ਹਾਂਜੀ।
ਹੋਰ ਹੋਰ ਕਾਹਦਾ ਸ਼ੌਂਕ ਹੈ?
ਇਹ ਟਰੈਕਟਰਾਂ ਦਾ ਜੀ।
ਅੱਛਾ।
ਕਾਰਾਂ ਬਣਾ ਲਈਦਾ ਘਰੇ ਗੱਤੇ ਨਾਲ।
ਅੱਛਾ, ਟਰੈਕਟਰ ਕਾਰਾਂ ਬਣਾ ਲੈਂਦੇ।
ਹਾਂਜੀ, ਘਰੇ।
ਤੇ ਵੱਡਾ ਹੋ ਕੇ ਕੀ ਬਣਨਾ ਫਿਰ?
ਸੋਚਿਆ ਤਾਂ ਆਰਮੀ ਹੈ ਜੀ।
ਅੱਛਾ, ਜੇ ਨਾ ਸੋਚਿਆ ਫਿਰ?
ਅੱਗੇ ਵੇਖੋ ਹੁਣ ਪਰਮਾਤਮਾ ਦੀ ਕੀ ਮਰਜ਼ੀ ਹੈ।
ਅੱਛਾ, ਨਹੀਂ ਯਾਰ, ਜਿਵੇਂ ਤੂੰ ਜਿੱਦ ਕਰਕੇ ਵੱਲ ਚਿੱਤਰਕਾਰ ਬਣ ਗਿਆ ਤੇ ਐਵੇਂ ਜਿੱਦ ਕਰਕੇ ਕੋਈ ਬਣ ਜਾ, ਆਈਪੀਐਸ ਬਣ ਜਾ।
ਹਾਂਜੀ। ਹਾਂਜੀ, ਬਣਾਂਗੇ। ਹਾਂਜੀ, ਬਣਾਂਗੇ, ਜ਼ਰੂਰ ਬਣਾਂਗੇ ਜੀ।
ਕੋਈ ਪਲਾਨ ਨਹੀਂ ਕੀਤਾ ਦਿਮਾਗ ਦੇ ਅੰਦਰ ਕਿ ਯਾਰ ਮੈਂ ਆਰਮੀ, ਜੇ ਮੰਨ ਲਓ ਆਰਮੀ ਵਿੱਚ ਜਾਣਾ ਹੈ ਤੇ ਆਈਪੀਐਸ ਕਿ ਆਰਮੀ ਚ ਹੀ?
ਆਰਮੀ ਜੀ।
ਕਿਉਂ?
ਵੈਸੇ ਵਧੀਆ ਲੱਗਦੀ।
ਘੈਂਟ ਲੱਗਦਾ ਆ?
ਹਾਂਜੀ।
ਅੱਛਾ, ਵੀ ਦੇਸ਼ ਦੀ ਸੇਵਾ ਕਰਨੀ ਹੈ।
ਹਾਂਜੀ।
ਕਿਆ ਬਾਤ। ਆਰਮੀ ਵਾਲੇ ਕੀ ਖਾਸੀਅਤ ਲੱਗਦੀ ਵਧੀਆ?
ਬਹੁਤ ਖਾਸੀਅਤ ਹੈ ਜੀ।
ਵਰਦੀ ਉਹਨਾਂ ਦੀ?
ਹਾਂਜੀ, ਉਹ ਆਪਣੇ ਦੇਸ਼ ਦੀ ਸੇਵਾ ਕਰਦੇ ਆ, ਸ਼ਹੀਦ ਹੋ ਜਾਂਦੇ ਆ ਜੀ।
ਹੂੰ, ਉਹਨਾਂ ਕਰਕੇ ਆਪਾਂ ਸੁਣਿਆ ਚਾਹੀਦਾ ਨਾ।
ਹਾਂਜੀ।
ਫਿਰ ਇਹ ਸਿੱਧੂ ਮੂਸੇਵਾਲੇ ਦੀ ਫੋਟੋ ਬਣਾ ਰਹੇ, ਇਹ ਕਿਵੇਂ ਤੁਹਾਨੂੰ ਖਿਆਲ ਆਇਆ ਸਿੱਧੂ ਮੂਸੇਵਾਲੇ ਦੀ ਕਿ?
ਜੀ, ਬਹੁਤ ਵੱਡੇ ਫੈਨ ਉਹਨਾਂ ਦੇ।
ਅੱਛਾ, ਬਹੁਤ ਵੱਡੇ ਫੈਨ।
ਹਾਂਜੀ।
ਤੇ ਗਾਣਾ ਸਾਨੂੰ ਸੁਣਾਇਆ ਤੁਸੀਂ ਹੈ ਨਹੀਂ?
ਜੀ, ਕੰਫਿਊਜ਼ਨ ਹੋ ਜਾਂਦੀ ਹੈ, ਬਹੁਤ ਗਾਣੇ ਉਹਨਾਂ ਕੇ।
ਅੱਛਾ, ਕੰਫਿਊਜ਼ਨ ਹੋ ਜਾਂਦੀ ਹੈ।
ਹਾਂਜੀ।
ਤਾਂ ਕੰਫਿਊਜ਼ਨ ਐਂ ਕਰੋ ਨਾ, ਨਾਲ ਦੇ ਨਾਲ ਫੋਟੋ ਬਣਾਓ ਤੇ ਨਾਲ ਦੇ ਨਾਲ ਸਾਨੂੰ ਗਾਣਾ ਸੁਣਾ ਦਿਓ।
ਜੀ, ਇਹੀ ਤਾਂ ਗੱਲ ਹੈ, ਕੰਫਿਊਜ਼ਨ ਹੋ ਜਾਂਦੀ ਕਿਹੜਾ ਗਾਣਾ ਸੁਣਾਈਏ ਕਿਹੜਾ ਨਹੀਂ।
ਅੱਛਾ, ਫਿਰ ਅਸੀਂ ਦੱਸ ਦਈਏ।
ਹਾਂਜੀ, ਦੱਸ ਦਿਓ।
ਦੋ ਸੌ ਪਚਾਨਵੇਂ ਸੁਣਾ ਦਿਓ।
ਜੀ, ਮੈਨੂੰ ਥੋੜ੍ਹਾ ਹੀ ਆਉਂਦਾ।
ਥੋੜਾ ਜਿੰਨਾ ਆਉਂਦਾ ਉਹਨਾਂ।
ਹੁਣ ਸੋਚਣ ਦਿਓ ਜੀ।
ਐਂ ਕਰੋ ਫਿਰ, ਤੂੰ ਚਿੱਤਰਕਾਰ ਬਣਾਓ, ਫਿਰ ਨਾਲ ਨਾਲ ਸੋਚੀ ਜਾਓ। ਹੋ ਗਿਆ ਜੀ ਫਾਈਨਲ?
ਹਾਂਜੀ।
ਹਾਂ, ਕੀ ਬਾਤ। ਲਓ ਜੀ, ਆ ਸਾਡੇ ਛੋਟੇ ਜਿਹੇ ਬਾਲ ਕਲਾਕਾਰ, ਛੋਟੇ ਫਨਕਾਰ, ਜਿਨ੍ਹਾਂ ਵੱਲੋਂ ਸਿੱਧੂ ਮੂਸੇਵਾਲੇ ਦਾ ਚਿੱਤਰ ਬਣਾਇਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ।
ਤਾਂ ਕਿਹਾ ਜਾ ਸਕਦਾ ਕਿ ਜਿਹੜੇ ਫਾਜ਼ਿਲਕਾ 'ਚ ਫਨਕਾਰਾਂ ਦੀ ਨਹੀਂ ਕੋਈ ਕਮੀ ਹੈ, ਬਸ ਸਿਰਫ ਉਹਨਾਂ ਨੂੰ ਤਰਾਸ਼ਣ ਦੀ ਕਮੀ ਹੈ ਜਾਂ ਇੱਕ ਪਲੇਟਫਾਰਮ ਦੀ ਕਮੀ ਹੈ ਜਾਂ ਉਹਨਾਂ ਨੂੰ ਗਾਈਡਨੈਸ ਕਰਨ ਦੀ ਕਮੀ ਹੈ। ਛੋਟਾ ਜਿਹਾ ਬੱਚਾ ਹੈ। ਬਾਈ ਜੀ, ਆਪਣੀ ਏਜ ਕਿੰਨੀ ਹੈ?
ਜੀ ਬਾਰਾਂ ਸਾਲ ਜੀ।
ਦੇਖੋ ਜੀ, ਬਾਰਾਂ ਸਾਲ ਦਾ ਬੱਚਾ ਹੈ ਜਿਹੜਾ ਕਿ ਕਲਾਕਾਰ ਹੈ, ਛੋਟਾ ਜਿਹਾ ਚਿੱਤਰ ਬਣਾ ਰਿਹਾ। ਤਾਂ ਸਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਅਪੀਲ ਹੈ ਕਿ ਮਦਦ ਕਰਿਆ ਕਰੋ ਆਪਣੇ ਦੋਸਤਾਂ ਦੀ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਫਨਕਾਰਾਂ ਨੂੰ ਅੱਗੇ ਲੈ ਕੇ ਆਈਏ। ਤਾਂ ਬਾਈ ਜੀ, ਹੁਣ ਇੱਕ ਗਾਣਾ ਤੁਸੀਂ ਸੁਣਾਓ ਤੇ ਫਿਰ ਆਪਾਂ ਇਹ ਇੰਟਰਵਿਊ ਨੂੰ ਕਲੋਜ਼ ਕਰੀਏ, ਕਿ ਹੋਰ ਕੋਈ ਗੱਲਬਾਤ ਹੈਗੀ? ਕੋਈ ਚੁਟਕਲਾ ਵੀ ਆਂਦਾ ਤੁਹਾਨੂੰ?
ਨਹੀਂ ਜੀ।
ਚੁਟਕਲਾ ਨਹੀਂ ਆਂਦਾ?
ਨਹੀਂ ਜੀ।
ਕਦੀ ਹਸਾਇਆ ਨਹੀਂ ਕਿਸੇ ਨੇ?
ਨਹੀਂ।
ਐਂ ਨਹੀਂ ਯਾਰ, ਗਾਣੇ ਆਂਦੇ ਆ?
ਨਹੀਂ, ਸ਼ਾਇਰੀ ਆਉਂਦੀ ਆ ਜੀ।
ਕਿਹੜੀ ਸ਼ਾਇਰੀ ਆਂਦੀ? ਸ਼ਾਇਰੀ ਕਿਹੜੀ ਆਂਦੀ ਹੈ?
ਸਿੱਧੂ ਸਿੱਧੂ ਮੂਸੇਵਾਲੇ।
ਫਿਰ ਦੋ ਤਿੰਨ ਸ਼ੇਰ ਵੀ ਹੋ ਜਾਣ ਫਿਰ।
ਨਹੀਂ, ਸ਼ੇਰ ਨਹੀਂ ਆਉਂਦੀ, ਇੱਕ ਸ਼ਾਇਰੀ ਆਉਂਦੀ।
ਹਾਂ, ਸੁਣਾਓ।
ਕਹਿੰਦੀ ਆ ਵਿਚਾਰ ਆਪਣੇ ਮਿਲਦੇ ਨਹੀਂ, ਤੂੰ ਕਹਿੰਦੀ ਆ ਕਰ ਲਈਏ ਦਿਲਾਂ ਤੇ ਸਾਈਨ ਕੁੜੇ। ਵਿਚਾਰ ਆਪਣੇ ਮਿਲਦੇ ਨਹੀਂ, ਤੂੰ ਕਹਿੰਦੀ ਆ ਕਰ ਲਈਏ ਦਿਲਾਂ ਤੇ ਸਾਈਨ ਕੁੜੇ। ਤੂੰ ਸੁਣਦੀ ਗਾਣੇ ਲੌਂਡਿਆਂ ਦੇ, ਅਸੀਂ ਸਿੱਧੂ ਮੂਸੇਵਾਲੇ ਦੇ ਫੈਨ ਕੁੜੇ।
ਕੀ ਬਾਤ, ਬਹੁਤ ਵਧੀਆ। ਤੇ ਗਾਣਾ ਯਾਦ ਹੋ ਗਿਆ?
ਨਹੀਂ।
ਨਹੀਂ ਹੋਇਆ?
ਨਹੀਂ।
ਅੱਛਾ, ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਜੀ ਕੁਛ ਨਹੀਂ।
ਕੁਛ ਨਹੀਂ? ਕੋਈ ਕੋਈ ਛੋਟੀ ਮੋਟੀ ਅਪੀਲ?
ਮੇਰੀ ਇਹੀ ਅਪੀਲ ਆ, ਸਾਡੇ YouTube channel Lok Punjabi radio ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਰੋ ਤੇ ਸਾਡੇ ਵਰਗੇ ਜਿਹੜੇ ਹੋਰ ਆ ਫਨਕਾਰ, ਉਹਨਾਂ ਨੂੰ ਉੱਚੇ ਪੱਧਰ ਤੇ ਪਹੁੰਚਾਓ ਬਸ।
ਹੂੰ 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 ਮਤਲਬ ਕਿ ਇਹਨਾਂ ਦਾ ਕਹਿਣਾ ਹੈ ਕਿ ਛੋਟੇ ਫਨਕਾਰਾਂ, ਜਿੰਨੇ ਵੀ ਫਾਜ਼ਿਲਕਾ ਦੇ ਫਨਕਾਰਾਂ ਨੂੰ ਸਪੋਰਟ ਕਰੋ ਕਿਸੇ ਨਾ ਕਿਸੇ ਤਰੀਕੇ ਨਾਲ, ਠੀਕ ਹੈ?
ਹਾਂਜੀ।
ਠੀਕ, ਸਾਡੇ ਵੱਲੋਂ ਵੀ ਬੈਸਟ ਆਫ ਲੱਕ ਆਰਮੀ ਵਾਸਤੇ ਵੀ, ਤੇ ਜਿਹੜਾ ਤੁਹਾਡਾ ਸ਼ੌਂਕ ਹੈ ਇਸ ਨੂੰ ਕੰਟੀਨਿਊ ਰੱਖੋ।
ਹਾਂਜੀ।
ਤਾਂ ਅਸੀਂ ਵੀ ਅਪੀਲ ਕਰਦੇ ਹਾਂ ਸਾਰੇ ਦਰਸ਼ਕਾਂ ਨੂੰ ਕਿ ਵੱਧ ਤੋਂ ਵੱਧ ਕਲਾਕਾਰ ਸਪੋਰਟ ਕਰੋ। ਸਾਨੂੰ ਇਹ ਗਿਫਟ ਮਿਲ ਸਕਦਾ ਹੈ?
ਹਾਂਜੀ, ਲੈ ਜੀ।
ਠੀਕ ਹੈ ਸਰ, ਅਸੀਂ ਮੰਗ ਕੇ ਗਿਫਟ ਲੈ ਰਹੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।